ਬਠਿੰਡਾ ਦੇ ਡੱਬਵਾਲੀ ਰੋਡ ਤੇ ਵਰਧਮਾਨ ਕਲੋਨੀ ਕੱਟੀ ਗਈ ਸੀ, ਜੋ ਵਰਧਮਾਨ ਕਹਿੰਦੇ ਪਹਿਲਾਂ ਫੈਕਟਰੀ ਹੁੰਦੀ ਸੀ, ਉਸ ਤੋਂ ਬਾਅਦ ਕਲੋਨੀ ਦੇ ਵਿੱਚ ਕਨਵਰਟ ਕਰਤੀ। ਪਰ ਨਗਰ ਨਿਗਮ ਟੀਮ ਨੇ, ਨਗਰ ਨਿਗਮ ਦੇ ਅਧਿਕਾਰੀ ਬਿੰਦਰੇ ਨੇ ਕਿਹਾ ਕਿ ਸਾਡੇ ਕੋਲੇ ਨਾ ਤਾਂ ਸੀਐਲਯੂ ਪਾਸ ਆ ਉਹਦਾ, ਨਾ ਹੀ ਕੋਈ ਅਪਰੂਵਡ ਕਲੋਨੀ ਅਸੀਂ ਕੀਤੀ ਆ। ਤਾਂ ਸੀਐਮ ਹਾਊਸ ਦੇ ਵਿੱਚੋਂ ਟੀਮ ਆਈ ਸੀ, ਜਿਹੜੇ ਸੈਕਟਰੀ ਆ ਨਗਰ ਨਿਗਮ, ਉਹਨਾਂ ਨੇ ਐਕਸ਼ਨ ਲੈਂਦੇ ਹੋਏ ਇਸ ਅ, ਵਰਧਮਾਨ ਕਲੋਨੀ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਆ। ਅੱਜ ਪੂਰੀ ਟੀਮ ਆ ਜਿਹੜੀ ਸੀਐਮ ਹਾਊਸ ਦੇ ਵਿੱਚੋਂ ਬਠਿੰਡਾ ਨਗਰ ਨਿਗਮ ਪਹੁੰਚੀ ਆ, ਤਾਂ ਪਹੁੰਚ ਕੇ ਉਹਨਾਂ ਨੇ ਸਾਰੇ ਜਿਹੜੇ ਕਾਗਜ਼ਾਂ ਰਿਕਾਰਡ ਆ ਜਿਹੜਾ ਉਹ ਇੱਥੋਂ ਲੈ ਕੇ ਗਏ ਆ। ਤਾਂ ਜਲਦੀ ਹੀ ਕਾਰਵਾਈ ਹੋ ਸਕਦੀ ਆ। ਤੇ ਜਿਹੜੇ ਭੋਲੇ ਭਾਲੇ ਲੋਕ ਆ ਜੋ ਝਾਂਸੇ ਦੇ ਵਿੱਚ ਆ ਜਾਂਦੇ ਆ, ਪੈਸੇ ਲਗਾ ਬੈਠਦੇ ਆ, ਪੈਸੇ ਫਸਾ ਲੈਂਦੇ ਆ, ਉਸ ਤੋਂ ਬਾਅਦ ਧਰਨੇ ਪ੍ਰਦਰਸ਼ਨ ਕਰਦੇ। ਇਸ ਤੋਂ ਪਹਿਲਾਂ ਉਹਨਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਨੇ ਦੱਸਿਆ ਵੀ ਇਹਦੀ ਜਾਣਕਾਰੀ ਲੈ ਲੈਣੀ ਚਾਹੀਦੀ ਆ। ਤਹਿਸੀਲ ਦਫ਼ਤਰ ਦੇ ਵਿੱਚ ਵੀ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਉੱਥੇ ਵੀ ਲਿਖ ਕੇ ਲਾਇਆ ਹੋਇਆ ਵੀ ਤੁਸੀਂ ਕੋਈ ਵੀ ਕਲੋਨੀ ਦੇ ਵਿੱਚ ਪਲਾਟ ਲੈਂਦੇ ਆ, ਪਹਿਲਾਂ ਇਹਦੀ ਜਾਣਕਾਰੀ ਲੈ ਲਿਆ ਕਰੋ। ਨਗਰ ਨਿਗਮ ਦੇ ਵਿੱਚ ਵੀ ਉਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਇਸ ਦੇ ਕਿਤੇ ਵੀ ਕਲੋਨੀ 'ਚ ਤੁਸੀਂ ਪਲਾਟ ਲੈਂਦੇ ਆ, ਪਹਿਲਾਂ ਉਹਦੀ ਇਨਕੁਆਰੀ ਕਰੋ ਕਿ ਉਹ ਅਪਰੂਵਡ ਆ ਜਾਂ ਰੈਰਾ ਦਾ ਨੰਬਰ ਆਇਆ ਹੋਇਆ, ਫੇਰ ਹੀ ਤੁਸੀਂ ਪਲਾਟ ਖਰੀਦੋ। ਵਰਧਮਾਨ ਕਲੋਨੀ ਕੱਟਣ ਤੋਂ ਪਹਿਲਾਂ ਹੀ ਇਹ ਵਿਵਾਦਾਂ ਦੇ ਵਿੱਚ ਆ ਗਈ, ਤਾਂ ਹੁਣ ਇਸ ਤੇ ਵੱਡੀ ਕਾਰਵਾਈ ਹੋ ਸਕਦੀ ਆ।
ਵਰਧਮਾਨ ਕਾਲੋਨੀ ਦੇ ਬਾਰੇ 'ਚ ਇਹ ਇਨਫੋਰਮੇਸ਼ਨ ਨਹੀਂ ਹੈ ਕਿ ਉਹਨਾਂ ਨੇ ਕੋਈ ਪਲਾਟ ਵਗੈਰਾ ਵੇਚੀ ਹੈ, ਪਰ ਸਾਡੇ ਕੋਲ ਇਦਾਂ ਦਾ ਕੋਈ ਫੈਕਚੁਅਲ ਪੇਪਰ ਨਹੀਂ ਹੈਗਾ ਜਿੱਥੋਂ ਅਸੀਂ ਇਹ ਕਹਿ ਸਕੀਏ ਕਿ ਉਹਨਾਂ ਨੇ ਪਲਾਟਿੰਗ ਕੀਤੀ ਹੈ, ਨਹੀਂ ਕੀਤੀ। ਇਹਦੇ ਬਾਰੇ 'ਚ ਕੋਈ ਜਾਣਕਾਰੀ ਪ੍ਰੋਪਰ ਨਹੀਂ ਹੈ। ਪਰ ਅਖਬਾਰਾਂ ਵਿੱਚ ਖਬਰਾਂ ਨੂੰ ਲੱਗੀਆਂ ਨੂੰ ਜਾਂ ਲੋਕਾਂ ਵੱਲੋਂ ਲਏ ਗਏ ਪਲਾਟਾਂ ਨੂੰ ਦੇਖ ਕੇ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਸਾਡੇ ਕੋਲੋਂ ਰਿਕਾਰਡ ਦੀ ਮੰਗ ਕੀਤੀ ਗਈ ਸੀ। ਅਸੀਂ ਪਹਿਲਾਂ ਰਿਕਾਰਡ ਭੇਜ ਦਿੱਤਾ ਸੀ ਉਹਨਾਂ ਨੂੰ, ਪਰ ਹੁਣ ਅੱਜ ਉਹਨਾਂ ਨੇ ਵਿਜੀਲੈਂਸ ਦੀ ਟੀਮ ਨੂੰ ਭੇਜਿਆ।
ਜੀ।
ਵਿਜੀਲੈਂਸ ਟੀਮ ਵੱਲੋਂ ਸਾਡਾ ਸਾਰਾ ਰਿਕਾਰਡ ਆਪਣੇ ਕਬਜ਼ੇ 'ਚ ਲੈ ਕੇ ਉਹ ਜਾ ਚੁੱਕੇ ਨੇ। ਉਹਦੇ ਤੋਂ ਸਾਨੂੰ ਫਿਰ ਇਹ ਲੱਗਦਾ ਆ ਕਿ ਸ਼ਾਇਦ ਇਹਨਾਂ ਨੇ ਕੋਈ ਪਲੋਟਿੰਗ ਕੀ ਪਲੋਟਿੰਗ ਦਾ ਕੋਈ ਕੱਚਾ ਨਕਸ਼ਾ ਤਿਆਰ ਕਰਕੇ ਲੋਕਾਂ ਨੂੰ ਵੇਚਣ ਵਾਸਤੇ ਕੋਈ ਕੀਤਾ ਵਾ। ਉਹਦੇ ਸਬੰਧ ਵਿੱਚ ਅੱਜ ਵਿਜੀਲੈਂਸ ਨੇ ਆਫਿਸ ਦੇ ਵਿੱਚੋਂ ਆ ਕੇ ਰਿਕਾਰਡ ਆਪਣੇ ਕਬਜ਼ੇ 'ਚ ਲਿਆ ਵਾ। ਉਹਦੇ 'ਚ
ਕਿਹੜੀ ਸਰ ਟੀਮ ਕਿਹੜੀ ਸੀ ਸਪੈਸ਼ਲ ਜਿਹੜੀ ਆਉਂਦੀ ਹੈ, ਸੀਐਮ ਆਫਿਸ ਦੇ ਵਿੱਚੋਂ ਆਈ ਸੀ?
ਇਹ ਇਹ ਸਾਨੂੰ ਇਹ ਨਹੀਂ ਪਤਾ ਜੀ ਸੀਐਮ ਆਫਿਸ ਵੱਲੋਂ ਉਹਨਾਂ ਨੇ ਆਏ ਹੈ। ਵੈਸੇ ਸਾਡੇ ਸੈਕਟਰੀ ਸਾਹਿਬ ਨੇ ਉਹਨਾਂ ਨੇ ਆਪਣੀ ਟੀਮ ਗਠਿਤ ਕਰਕੇ ਸਾਡੇ ਕੋਲ ਅੱਜ ਭੇਜੀ ਸੀਗੀ। ਉਸ ਟੀਮ ਨੂੰ ਅਸੀਂ ਆਪਣੇ ਜਿਹੜਾ ਰਿਕਾਰਡ ਆ ਉਹ ਦੇਣਾ ਸਾਡੀ ਮਜਬੂਰੀ ਹੈ, ਅਸੀਂ ਉਹ ਦੇ ਦਿੱਤਾ ਹੋਇਆ ਵਾ। ਅੱਗੋਂ ਸਰਕਾਰ ਪੱਧਰ ਦੇ ਉੱਤੇ ਜੋ ਵੀ ਐਕਸ਼ਨ ਆਏਗਾ ਉਹ ਅਸੀਂ ਦੇਖ ਲਾਂਗੇ।
ਸਰ, ਕੋਈ ਉਹਦੀ ਮਨਜ਼ੂਰੀ ਜਾਂ ਕੋਈ ਅਹ, ਦੀ ਕਲੋਨੀ ਦੀ?
ਨਗਰ ਨਿਗਮ ਵੱਲੋਂ ਕਿਸੇ ਵੀ ਤਰ੍ਹਾਂ ਦੀ ਨਾ ਤਾਂ ਕੋਈ ਮਨਜ਼ੂਰੀ ਦਿੱਤੀ ਹੈ, ਨਾ ਕੋਈ ਸੀਐਲਯੂ ਦਿੱਤਾ ਗਿਆ ਵਾ, ਨਾ ਹੀ ਕੋਈ ਲੇਆਊਟ ਨੂੰ ਹਲੇ ਪ੍ਰਵਾਨਗੀ ਮਿਲੀ ਹੈ ਤੇ ਨਾ ਹੀ ਪਲਾਟਿੰਗ ਕਰਨ ਦਾ ਕੋਈ ਅਧਿਕਾਰ, ਇਸ ਤਰ੍ਹਾਂ ਦਾ ਕੋਈ ਪੱਤਰ ਵੀ ਨਹੀਂ ਜਾਰੀ ਹੋਇਆ ਹੋਇਆ ਅਜੇ।
ਸਰ, ਇਸ ਤਰ੍ਹਾਂ ਦੇ ਗੌਰ ਵੀ ਕੀਤੀ ਜਾਵੇ ਕਿ ਲੋਕ ਭੋਲੇ ਭਾਲੇ ਲੋਕਾਂ ਤੋਂ ਪੇਮੈਂਟ ਲੈ ਲੈਂਦੇ ਆ ਪਹਿਲਾਂ ਐਡਵਾਂਸ ਦੇ ਵਿੱਚ, ਲੋਕ ਫਿਰ ਅ, ਨਗਰ ਨਿਗਮ ਭੱਜਦੇ ਆ ਜੀ ਇਹ ਕਲੋਨੀ ਬਾਰੇ। ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ ਸਰ?
ਅਸੀਂ ਸਮੇਂ-ਸਮੇਂ ਤੇ ਅਸੀਂ ਲੋਕਾਂ ਨੂੰ ਜ਼ਰੂਰ ਬਾਰ-ਬਾਰ ਕਹਿੰਦੇ ਆ ਜੀ ਕਿ ਤੁਹਾਨੂੰ ਤਹਿਸੀਲ ਦਫ਼ਤਰਾਂ ਵਿੱਚ ਵੀ ਅਸੀਂ ਲਿਖ ਕੇ ਲਾ ਚੁੱਕੇ ਹੋਏ ਹਾਂ ਕਿ ਵੀ ਇਹ ਕਲੋਨੀਆਂ ਜਿਹੜੀਆਂ ਅਪਰੂਵਡ ਨੇ, ਉਹਦੀਆਂ ਲਿਸਟਾਂ ਉੱਥੇ ਲੱਗੀਆਂ ਹੋਈਆਂ ਨੇ।
ਜੀ
ਆਨਲਾਈਨ ਸਾਡੇ ਪੋਰਟਲ ਤੇ ਵੀ ਹੈਗਾ ਵਾ ਕਿਹੜੀ ਕਲੋਨੀ ਅਪਰੂਵਡ ਹੈ ਜਾਂ ਕਿਹੜੀ ਨਹੀਂ ਹੈ।
ਜੀ
ਹਰ ਇੱਕ ਚੀਜ਼ ਪਬਲਿਕ ਦੇ ਡੋਮੇਨ ਵਿੱਚ ਲੋਕਾਂ ਦੇ ਵਾਸਤੇ ਹੈਗੀ ਹੈ, ਉਹ ਪੜ੍ਹ ਸਕਦੇ ਆ, ਦੇਖ ਸਕਦੇ ਆ। ਅਣਜਾਣ ਪੁਣੇ 'ਚ ਪਲਾਟਾਂ ਦਾ ਖਰੀਦਣਾ, ਇਹ ਉਹਨਾਂ ਦੀ ਆਪਣੇ ਪੱਧਰ ਤੇ ਮਿਸਟੇਕ ਹੈ। ਇਦਾਂ ਜਦ ਤੱਕ ਕੋਈ ਚੀਜ਼ ਦੀ ਅਪਰੂਵਲ ਨਹੀਂ ਹੋ ਜਾਂਦੀ, ਉਦੋਂ ਤੱਕ ਆਪਣੇ ਇੰਨੇ ਹੱਕ ਦੇ ਪੈਸਿਆਂ ਨੂੰ ਨਾ ਖਰਾਬ ਕਰਨ, ਇਹੀ ਸਾਡੀ ਅਪੀਲ ਹੈ ਜੀ।
ਸਰ, ਕਿੰਨੀਆਂ ਕੁ ਕਲੋਨੀਆਂ ਹੋਣਗੀਆਂ ਜਿਹੜੀਆਂ ਅ, ਬਿਨਾਂ ਨਜਾਇਜ਼ ਕਲੋਨੀਆਂ ਜਿਹੜੀਆਂ ਬਣ ਬਣ ਰਹੀਆਂ ਇਸ ਟਾਈਮ ਬਠਿੰਡਾ ਦੇ ਵਿੱਚ? ਕਾਫੀ ਹੈ ਜਿਹੜੇ ਅਪਰੂਵਡ ਹੈ ਨਹੀਂ।
ਦੇਖੋ, ਨਗਰ ਨਿਗਮ ਬਠਿੰਡਾ ਦੇ ਵਿੱਚ ਸਾਨੂੰ ਨਹੀਂ ਲੱਗਦਾ ਜੀ ਕਿ ਹਾਲ ਦੀ ਘੜੀ ਕੋਈ ਅਨਅਪਰੂਵਡ ਕਾਲੋਨੀ ਚੱਲਦੀ ਹੋਊਗੀ, ਪਰ ਜੇਕਰ ਤੁਸੀਂ ਸਾਡੇ ਤੁਹਾਡੇ ਕੋਲ ਜਾਂ ਇੱਥੋਂ ਹੀ ਲੋਕਾਂ ਨੂੰ ਵੀ ਅਸੀਂ ਸੁਨੇਹਾ ਦੇਵਾਂਗੇ ਕਿ ਤੁਹਾਨੂੰ ਕੋਈ ਨਜ਼ਰ ਆਉਂਦੀ ਹੈ ਤਾਂ ਤੁਸੀਂ ਸਾਡੇ ਤੱਕ ਲਿਆਓਗੇ ਤਾਂ ਅਸੀਂ ਜ਼ਰੂਰ ਉਹਦੇ ਤੇ ਸਖਤ ਐਕਸ਼ਨ ਲੈਣ ਲਈ ਵਚਨਬੱਧ ਹਾਂ।
ਸਰ, ਕੋਈ ਜੇ ਕੋਈ ਕਸਟਮਰ ਆ, ਕੋਈ ਟੋਲ ਫ੍ਰੀ ਨੰਬਰ, ਕੋਈ ਜਾਣਕਾਰੀ ਲੈਣੀ ਹੋਵੇ ਕਿਸੇ ਨੂੰ?
ਡੀ ਸਾਹਿਬ ਦਾ ਨੰਬਰ ਵੀ ਅਵੇਲੇਬਲ ਹੈ ਜੀ, ਐਮਟੀਪੀ ਦਾ ਵੀ ਨੰਬਰ ਅਵੇਲੇਬਲ ਹੈ ਜੀ, ਕਮਿਸ਼ਨਰ ਕਾਰਪੋਰੇਸ਼ਨ ਦਾ ਨੰਬਰ ਵੀ ਹਰ ਕਿਸੇ ਕੋਲ ਅਵੇਲੇਬਲ ਹੈ ਜੀ। ਤੁਸੀਂ ਸਿੰਪਲ ਆਪਣਾ ਇੱਕ WhatsApp ਤੇ ਮੈਸੇਜ ਹੀ ਦਿੰਦੇ ਹੋ ਤੇ ਅਸੀਂ ਨਾਲ ਹੀ ਬਿਲਡਿੰਗ ਦੇ ਉੱਤੇ ਵੀ ਐਕਸ਼ਨ ਲੈ ਲੈਂਦੇ ਹਾਂ। ਇਹੀ ਸਾਡਾ ਟੋਲ ਫ੍ਰੀ ਨੰਬਰ ਹੈ ਸਭ ਵਾਸਤੇ।
ਸਰ, ਕੋਈ ਇਹਨਾਂ ਨੂੰ ਨੋਟਿਸ ਵੀ ਕੱਢਿਆ ਗਿਆ ਵਰਧਮਾਨ ਨੂੰ?
ਡੀ ਸਾਹਿਬ ਨੇ, ਡਿਪਟੀ ਕਮਿਸ਼ਨਰ ਬਠਿੰਡਾ ਜੀ ਨੇ ਆਪਣੇ ਹੁਕਮਾਂ ਦੇ ਨਾਲ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਹੋਇਆ।
ਜੀ, ਏਕੜ 'ਚ ਕਿਹੜੀ ਜਗ੍ਹਾ ਸਰ ਇਹ?
ਬਾਦਲ ਰੋਡ ਦੇ ਉੱਤੇ ਹੈ ਜੀ ਤੇ ਇਹ ਉੱਥੇ ਬਣਦੀ ਪਈ ਹੈ। ਚਲੋ, ਮੈਨੂੰ ਇਹਦੇ ਬਾਰੇ ਚ ਨਹੀਂ ਪਤਾ, ਇਹ ਵਰਧਮਾਨ ਦੇ ਨਾਮ ਦੇ ਉੱਤੇ ਹੈ ਜੀ।
ਨਾਮ ਸਰ ਇਹਨਾਂ ਦਾ ਅ, ਵਰਧਮਾਨ
Thank you.
Thank you sir, thank you very much sir.